ਸ਼ਗਨ ਲਾ ਕੇ ਵਧੀਆ ਆਏ ਘਰੇ, ਭੰਗੜਾ ਪਿਆ ਰਾਤ, ਡੀਜੇ ਲੱਗਾ, ਕੋਈ ਗੱਲਬਾਤ ਨਹੀਂ। ਇਹਨਾਂ ਪਹਿਲੇ ਟਾਈਮ ਦਾ ਸਾਨੂੰ ਜਵਾਬ ਦਿੱਤਾ ਵਾ। ਸਾਡਾ ਖਰਚਾ ਇੰਨਾ ਆਇਆ, ਭੈਣਾਂ ਆਈਆਂ ਮੇਰੀਆਂ ਦੂਰੋਂ ਤੇ ਸਾਡੇ ਇੰਨੇ ਇੰਨੇ ਪੈਸੇ ਉਹਨਾਂ ਨੇ ਖਰਚੇ, ਇੰਨੇ ਇੰਨੇ ਮਹਿੰਗੇ ਕੱਪੜੇ ਲੈ ਕੇ ਆਏ ਆ ਤੇ ਆਪਣਾ ਤੇ ਦੱਸਿਆ ਉਹਨਾਂ ਨੇ ਕਾਰਨ ਇਹੋ ਹੀ ਆ ਵੀ ਸਾਡੇ ਵੱਲੋਂ ਜਵਾਬ ਜੇ ਤੇ ਅਸੀਂ ਵਿਆਹ ਨਹੀਂ ਕਰਨਾ।
ਤੇ ਕੀ ਦੱਸਿਆ, ਕੀ ਕਾਰਨ ਕੀ ਇਹਦਾ? ਕਿੰਨਾ ਚਿਰ ਹੋ ਗਿਆ ਮੰਗੇ ਨੂੰ?
ਮੈਨੂੰ 5 ਕੁ ਮਹੀਨੇ ਹੋ ਗਏ ਜੀ।
ਤੇ ਹੁਣ ਭੈਣ ਭਰਾ ਰਿਸ਼ਤੇਦਾਰ ਸਾਰੇ ਆਏ ਆ?
ਹਾਂ, ਸਾਰੇ ਰਿਸ਼ਤੇਦਾਰ ਆਏ ਸੀ, ਉਹ ਸਵੇਰੇ ਮੁੜ ਕੇ ਗਏ ਆ। ਬਸ ਮੈਨੂੰ ਆਪਣਾ ਇਨਸਾਫ ਚਾਹੀਦਾ, ਜਿਹੜਾ ਮੇਰੇ ਨਾਲ ਧੋਖਾ ਹੋਇਆ, ਬਹੁਤ ਵੱਡਾ ਧੋਖਾ ਹੋਇਆ ਹੈ। ਮੇਰੇ ਬਾਪੂ ਨੇ ਪੈਸੇ ਫੜ ਫੁੜ ਕੇ ਕਿਸੇ ਕੋਲ ਲਾਏ ਸੀ ਤੇ ਸਾਨੂੰ ਬਸ ਇਨਸਾਫ ਚਾਹੀਦਾ ਏ ਇਹ ਗੱਲ ਦਾ ਬਸ।
ਕੀ ਲੱਗਦਾ ਵੀ ਕੀ ਲੱਗਦਾ ਤੁਹਾਡੀ ਜਿਹੜੀ ਆ ਇੱਜ਼ਤ ਖਰਾਬ ਹੋ ਗਈ ਇਸ ਨਾਲ?
ਹਾਂਜੀ ਭਾਈ, ਸਾਡੀ ਇੱਜ਼ਤ ਬਹੁਤ ਜਿਹੜੀ ਹੁੰਦੀ ਖਰਾਬ ਹੋ ਗਈ ਆ।
ਕਿ ਆਹ ਟੋਕਰੀ ਹੈ, ਸਿਰਫ ਟੋਕਰੀ ਤੋਂ ਕੰਮ ਵਿਗੜਿਆ ਜੀ।
ਮੈਨੂੰ ਇਸ ਸਮਝੋ ਹੁਣ ਭੈਣ ਭਰਾ ਰਿਸ਼ਤੇਦਾਰ ਆਏ ਨੇ, ਸਾਰੇ ਤਿਆਰ ਸੀ, ਕੀ ਸਾਰਿਆਂ ਪਰਿਵਾਰ ਤੇ ਬੀਤੀ ਹੈ?
ਵੇਖੋ ਵੀਰ ਜੀ, ਇਹਨਾਂ ਦੀਆਂ ਭੈਣਾਂ ਆਈਆਂ ਸੀ, ਸਾਰਾ ਇਹਨਾਂ ਦੇ ਰਿਸ਼ਤੇਦਾਰ ਆਏ ਸੀ ਤੇ ਉਹ 30-30 ਹਜ਼ਾਰ, 35-35 ਹਜ਼ਾਰ ਰੁਪਇਆ ਸਾਰਾ ਖਰਚ ਕੇ ਗਏ ਆ।
ਹੂੰ ਹੂੰ
ਉਹ ਵਿਚਾਰੀਆਂ ਹੁਣ ਸਾਰੇ ਜਣੇ ਰੁੱਸ ਕੇ ਜਾਣ ਡੇ ਆ। ਖੁਸ਼ੀ ਦਾ ਮਾਹੌਲ ਹੀ ਤੇ ਵਿਚਾਰੇ ਰੁੱਸ ਕੇ ਜਾਣ ਡੇ ਆ। ਅਸੀਂ ਤੇ ਇਹੀ ਚਾਹੁੰਦੇ ਆ ਜੀ, ਇਹਨਾਂ ਨੂੰ ਮਿਲਦਾ ਹੱਕ ਦੇਣਾ ਚਾਹੀਦਾ ਜੀ।
ਹੂੰ
ਇਹਨਾਂ ਲੱਖ 1.5 ਲੱਖ ਰੁਪਇਆ ਮਿਲਣਾ ਚਾਹੀਦਾ ਵਾ। ਕੱਲ੍ਹ ਨੂੰ ਕਿਸੇ ਦੇ ਹੋਰ ਨਾਲ ਧੱਕਾ ਨਾ ਹੋਵੇ, ਬਸ ਇਹ ਚਾਹੀਦਾ।
ਹੂੰ।
ਇੱਕ ਪਾਸੇ ਵਿਆਹ ਦੀਆਂ ਸਾਰੀਆਂ ਰਸਮਾਂ ਹੋਈਆਂ, ਸ਼ਗਨ ਵੀ ਪਏ ਤੇ ਘਰਾਂ ਵਿੱਚ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਹੋਈਆਂ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਰਸਮਾਂ ਹੋਣ ਦੇ ਬਾਵਜੂਦ ਵੀ ਵਿਆਹ ਨਹੀਂ ਹੋਇਆ। ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਐਨ ਮੌਕੇ ਤੇ ਕੁੜੀ ਵਿਆਹ ਤੋਂ ਮਨਾ ਕਰ ਦਿੰਦੀ ਹੈ। ਦਰਅਸਲ ਮਾਮਲਾ ਸ਼ਗਨ ਦੀ ਟੋਕਰੀ ਤੋਂ ਲੈ ਕੇ ਸ਼ੁਰੂ ਹੁੰਦਾ ਹੈ ਤੇ ਪੁਲਿਸ ਥਾਣੇ ਪਹੁੰਚ ਜਾਂਦਾ ਹੈ, ਜਿਸ ਤੋਂ ਬਾਅਦ ਵਿਆਹ ਦੀਆਂ ਤਿਆਰੀਆਂ ਕਰ ਰਹੇ ਪਰਿਵਾਰ, ਰਿਸ਼ਤੇਦਾਰ ਦੇ ਚਿਹਰਿਆਂ ਤੇ ਖੁਸ਼ੀਆਂ ਪਲਾਂ ਵਿੱਚ ਉਤਰ ਗਈਆਂ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦੇਗਾ ਕਿ ਐਨ ਮੌਕੇ ਤੇ ਵਿਆਹ ਤੋਂ ਮਨਾ ਕੀਤਾ ਜਾਂਦਾ ਹੈ, ਪੂਰੀਆਂ ਤਿਆਰੀਆਂ ਹੋ ਰਹੀਆਂ ਨੇ। ਸੋ ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਕੀ ਹੈ, ਕਿਉਂ ਵਿਆਹ ਤੋਂ ਕੁੜੀ ਨੇ ਮਨਾ ਕੀਤਾ ਹੈ। ਦਰਅਸਲ ਸ਼ਗਨਾਂ ਦੇ ਵੇਲੇ ਜਿਹੜੀਆਂ ਟੋਕਰੀਆਂ ਦਿੱਤੀਆਂ ਜਾਂਦੀਆਂ ਨੇ, ਉਹ ਟੋਕਰੇ ਦੇ ਵਿੱਚ ਸਾਰੇ ਫਰੂਟ ਗਲੇ ਸੜੇ ਸਨ, ਜਿਸ ਦੇ ਕਾਰਨ ਉਹ ਟੋਕਰੇ ਮੁੰਡੇ ਵਾਲੇ ਵਾਪਸ ਕਰ ਦਿੰਦੇ ਨੇ। ਜਦੋਂ ਇਹ ਟੋਕਰੇ ਵਾਪਸ ਕੀਤੇ ਜਾਂਦੇ ਨੇ ਤਾਂ ਕੁੜੀ ਵਾਲਿਆਂ ਨੂੰ ਪਸੰਦ ਨਹੀਂ ਆਉਂਦਾ, ਜਿਸ ਤੋਂ ਬਾਅਦ ਦੋਹਾਂ ਪਰਿਵਾਰਾਂ ਦੇ ਵਿੱਚ ਬਹਿਸ ਵੀ ਹੁੰਦੀ ਹੈ। ਕਿਹਾ ਇਹ ਵੀ ਜਾ ਰਿਹਾ ਹੈ ਕਿ ਜਦੋਂ ਮੁੰਡੇ ਵਾਲਿਆਂ ਨੇ ਟੋਕਰੇ ਵਾਪਸ ਕੀਤੇ ਤਾਂ ਉਸ ਦੇ ਵਿੱਚ ਚੂਹਾ ਸੀ, ਜਿਸ ਤੋਂ ਬਾਅਦ ਕੁੜੀ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਹੈ ਤੇ ਉਸ ਦਾ ਕਹਿਣਾ ਹੈ ਕਿ ਮੇਰੇ ਪਰਿਵਾਰ ਦੀ ਬੇਇੱਜ਼ਤੀ ਕੀਤੀ ਗਈ ਹੈ, ਜਿਸ ਕਰਕੇ ਵਿਆਹ ਤੋਂ ਮਨਾ ਕੀਤਾ ਗਿਆ। ਲੜਕਾ ਪਰਿਵਾਰ ਨੇ ਦੱਸਿਆ ਹੈ ਕਿ ਸਾਰਾ ਮਾਮਲਾ ਟੋਕਰੇ ਤੋਂ ਸ਼ੁਰੂ ਹੁੰਦਾ ਹੈ ਤੇ ਆਖਿਰ ਵਿਆਹ ਟੁੱਟ ਜਾਂਦਾ ਹੈ।
ਰੋਲ।
ਹਾਂਜੀ, ਆਪਣਾ ਨਾਮ ਦੱਸ।
ਮੇਰਾ ਨਾਂ ਭਾਈ ਸਤਪਾਲ ਸਿੰਘ ਜੀ, ਪਿੰਡ ਘਨੂਪੁਰ ਕਾਲੇ, ਜਨਮ ਸਥਾਨ ਬਾਬਾ ਜੀ ਦਾ।
ਪਿੰਡ ਕਿਹੜਾ ਜੀ?
ਹਾਂਜੀ, ਕੀ ਹੋਇਆ ਜੀ, ਦੱਸੋ।
ਹੋਇਆ ਕੀ ਤੁਹਾਡੇ ਨਾਲ?
ਤੇ ਮੇਰੇ ਨਾਲ ਭਾਈ ਬਹੁਤ ਤਗੜਾ ਧੋਖਾ ਕੀਤਾ ਇਹਨਾਂ ਨੇ, ਠੀਕ ਹੈ ਜੀ।
ਕਿਹਨਾਂ ਨੇ?
ਕੁੜੀ ਵਾਲਿਆਂ ਨੇ ਭਾਈ ਪਹਿਲਾਂ ਸ਼ਗਨ ਲਾ ਕੇ ਚਲ ਗਏ ਘਰੇ, ਅਸੀਂ ਸ਼ਗਨ ਲੈ ਕੇ ਗਏ ਹਾਂ।
ਹੂੰ।
ਸ਼ਗਨ ਲਾ ਕੇ ਵਧੀਆ ਆਏ ਘਰੇ, ਭੰਗੜਾ ਪਿਆ ਰਾਤ, ਡੀਜੇ ਲੱਗਾ, ਕੋਈ ਗੱਲਬਾਤ ਨਹੀਂ। ਇਹਨਾਂ ਪਹਿਲੇ ਟਾਈਮ ਦਾ ਸਾਨੂੰ ਜਵਾਬ ਦਿੱਤਾ ਵਾ। ਸਾਡਾ ਖਰਚਾ ਇੰਨਾ ਆਇਆ, ਭੈਣਾਂ ਆਈਆਂ ਮੇਰੀਆਂ ਦੂਰੋਂ ਤੇ ਸਾਡੇ ਇੰਨੇ ਇੰਨੇ ਪੈਸੇ ਉਹਨਾਂ ਨੇ ਖਰਚੇ, ਇੰਨੇ ਇੰਨੇ ਮਹਿੰਗੇ ਕੱਪੜੇ ਲੈ ਕੇ ਆਏ ਆ ਤੇ ਆਪਣਾ ਤੇ ਦੱਸਿਆ ਉਹਨਾਂ ਨੇ ਕਾਰਨ ਇਹੋ ਹੀ ਆ ਵੀ ਸਾਡੇ ਵੱਲੋਂ ਜਵਾਬ ਜੇ ਤੇ ਅਸੀਂ ਵਿਆਹ ਨਹੀਂ ਕਰਨਾ।
ਤੇ ਕੀ ਦੱਸਿਆ, ਕੀ ਕਾਰਨ ਕੀ ਇਹਨਾਂ ਦਾ? ਹੂੰ। ਕਿੰਨਾ ਚਿਰ ਹੋ ਗਿਆ ਮੰਗੇ ਨੂੰ?
ਮੈਨੂੰ 5 ਕੁ ਮਹੀਨੇ ਹੋ ਗਏ ਜੀ।
ਤੇ ਹੁਣ ਭੈਣ ਭਰਾ ਰਿਸ਼ਤੇਦਾਰ ਸਾਰੇ ਆਏ ਆ?
ਹਾਂ, ਸਾਰੇ ਰਿਸ਼ਤੇਦਾਰ ਆਏ ਸੀ, ਉਹ ਸਵੇਰੇ ਮੁੜ ਕੇ ਗਏ ਆ ਤੇ ਯਾਰ ਦੋਸਤ ਵੀ ਮੇਰੇ ਫੋਨ ਕਰ ਕਰ ਕਹਿੰਦੇ ਆ, ਅਸੀਂ ਕੱਪੜੇ ਪਾਏ ਤਿਆਰ ਹੋ ਕੇ ਬੈਠੇ ਆ, ਤੇਰੀ ਬਰਾਤ ਕਦੋਂ ਜਾਣੀ ਆ?
ਹੂੰ। ਹੂੰ। ਹੂੰ।
ਤੇ ਹੁਣ ਮੈਂ ਦੱਸੋ ਕੀ ਮੂੰਹ ਦਿਖਾਵਾਂ ਬਾਹਰ, ਕਿਸੇ ਨੂੰ ਮੂੰਹ ਦਿਖਾਉਣ ਜੋਗਾ ਮੈਂ ਹੈਗਾ ਨਹੀਂ ਜੀ ਹੁਣ।
ਹੂੰ।
ਤੇ ਜਿਹੜਾ ਮੇਰਾ ਸਮਾਨ ਹੈ, ਪੈਸੇ, ਉਹ ਆਪਣਾ ਜਿੱਥੇ ਕੋਰਟ 'ਚ ਜਾਣਾ ਪਊ ਉੱਥੇ ਜਾਊਂਗਾ ਮੈਂ, ਪੁਲਿਸ ਕੋਲ ਜਾਣਾ ਪਊ ਉੱਥੇ ਜਾਊਂਗਾ, ਜਿੱਥੇ ਲੋੜ ਪਊ ਮੈਂ ਜਾਊਂਗਾ।
ਹੂੰ।
ਬਸ ਮੈਨੂੰ ਆਪਣਾ ਇਨਸਾਫ ਚਾਹੀਦਾ। ਜਿਹੜਾ ਮੇਰੇ ਨਾਲ ਧੋਖਾ ਹੋਇਆ, ਬਹੁਤ ਵੱਡਾ ਧੋਖਾ ਹੋਇਆ ਹੈ। ਮੇਰੇ ਬਾਪੂ ਨੇ ਪੈਸੇ ਫੜ ਫੁੜ ਕੇ ਕਿਸੇ ਕੋਲ ਲਾਏ ਸੀ ਤੇ ਸਾਨੂੰ ਬਸ ਇਨਸਾਫ ਚਾਹੀਦਾ ਇਹ ਗੱਲ ਦਾ ਬਸ।
ਕੀ ਲੱਗਦਾ ਵੀ ਹੂੰ। ਕੀ ਲੱਗਦਾ ਤੁਹਾਡੀ ਜਿਹੜੀ ਆ ਇੱਜ਼ਤ ਖਰਾਬ ਹੋ ਗਈ ਇਸ ਨਾਲ?
ਹਾਂਜੀ ਭਾਈ, ਸਾਡੀ ਇੱਜ਼ਤ ਬਹੁਤ ਜਿਹੜੀ ਹੋਣੀ ਖਰਾਬ ਹੋ ਗਈ ਆ।
ਹੂੰ।
ਕਿੱਥੋਂ ਦੇ ਰਹਿਣ ਵਾਲੇ ਕੁੜੀ ਵਾਲੇ, ਕਿੱਥੋਂ ਦੇ ਰਹਿਣ ਵਾਲੇ?
ਪਰ ਹੁਣ ਕੁੜੀ ਵਾਲੇ ਜੋੜਾ ਫਾਟਕ ਜੀ, ਉੱਥੋਂ ਦੇ ਰਹਿਣ ਵਾਲੇ ਜੀ।
ਹੂੰ। ਕੀ ਨਾਂ ਲੜਕੀ ਦਾ?
ਲੜਕੀ ਦਾ ਨਾਂ ਜੀ ਪੂਜਾ।
ਹੂੰ। ਬੋਲ। ਹਾਂਜੀ ਭਾਈ, ਕੀ ਨਾਮ ਜੀ?
ਹਾਂਜੀ, ਨਾ
ਮੇਰਾ ਨਾਮ ਗੁਰਮੁਖ ਸਿੰਘ ਹੈ।
ਗੁਰਮੁਖ ਸਿੰਘ ਜੀ, ਕਿਹਦਾ ਵਿਆਹ ਸੀ ਤੁਹਾਡੇ ਘਰ 'ਚ?
ਹਾਂਜੀ।
ਵਿਆਹ ਕਿਹਦਾ ਸੀ ਘਰ 'ਚ?
ਵਿਆਹ ਕਰ ਲੜਕੇ ਦਾ।
ਕੀ ਨਾਂ ਲੜਕੇ ਦਾ?
ਸਤਪਾਲ ਸਿੰਘ।
ਕੀ ਹੋਇਆ ਜੀ, ਦੱਸੋ।
ਹੋਇਆ ਸਾਡੇ ਨਾਲ ਮਾੜਾ ਧੋਖਾ ਹੀ ਹੋਇਆ ਜੇ।
ਹੂੰ।
ਪਹਿਲੋਂ ਇਹਨਾਂ ਨੇ 6-5 ਕੁ ਮਹੀਨੇ ਮੁੰਡਾ ਮੰਗ ਛੱਡਿਆ ਅਤੇ ਮੁੜ ਕੇ ਮੈਨੂੰ ਕਹਿੰਦੀ ਇਹ ਉਦੋਂ ਦਾ ਕਲੇਸ਼ ਪਾਇਆ ਇਹਨੇ।
ਹੂੰ। ਕਿਸ ਗੱਲ ਦਾ?
ਇਹੋ ਹੀ ਵੀ ਕਦੀ ਕਰਨਾ ਕਦੀ ਨਹੀਂ ਕਰਨਾ।
ਹੂੰ।
ਮੈਂ ਕਿਹਾ ਚਲੋ ਠੀਕ ਹੈ, ਮਰਜ਼ੀ ਤੁਹਾਡੀ।
ਹੂੰ। ਹੂੰ।
ਅਤੇ ਫਿਰ ਕਹਿੰਦੀ ਚੱਲ ਮੈਂ ਘਰ ਬਾਰ ਵੇਖ ਕੇ ਆਊਂਗੀ ਅਤੇ ਮੈਂ ਠਾਕਾ ਮੁੰਡੇ ਨੂੰ ਲਾ ਜੂੰਗੀ।
ਹੂੰ। ਹੂੰ।
ਅਤੇ ਮੈਂ ਕਿਹਾ ਚਲੋ ਤੁਹਾਡੀ ਮਰਜ਼ੀ, ਘਰੇ ਠਾਕਾ ਲਾ ਗਏ ਆ। ਮੁੜ ਕੇ ਫਿਰ ਕਹਿੰਦੇ ਅਸੀਂ ਵਿਆਹ 6 ਕੁ ਮਹੀਨਿਆਂ ਦੇਣਾ।
ਹੂੰ।
ਅਤੇ ਮੈਂ ਕਿਹਾ ਚਲੋ ਠੀਕ ਹੈ। ਅਤੇ ਬਾਅਦ ਦੇ ਵਿੱਚੋਂ ਫਿਰ ਆਈ ਆ, ਕਹਿੰਦੀ ਮੈਂ ਘਰੇ ਠਾਕਾ ਲਾ ਦਾਂਗੀ।
ਹੂੰ।
ਠਾਕਾ ਲਾ ਤਾ। ਮੁੜ ਕੇ ਫਿਰ ਸ਼ਗਨ ਇਹਨੇ ਲਾਇਆ ਕੱਲ੍ਹ 9 ਤਰੀਕ ਦਾ ਸ਼ਗਨ ਸੀ, 10 ਦੀ ਬਰਾਤ ਸੀ ਮੇਰੀ।
ਹੂੰ।
ਅਤੇ ਇਹਨਾਂ ਨੇ ਸ਼ਗਨ ਸੁਗਨ ਲਾ ਕੇ ਅਸੀਂ ਵੀ ਲਾ ਆਏ, ਉਹਨਾਂ ਨੇ ਵੀ ਲਾ ਕੇ ਘਰ।
ਹੂੰ।
ਅਤੇ ਮੈਂ ਰੋਟੀ ਕੀਤੀ ਆ, ਬੜੀ ਸੋਹਣੀ ਰੋਟੀ ਕੀਤੀ ਆ।
ਹੂੰ।
ਪੈਸੇ ਫੜ ਫੁੜ ਕੇ ਮੈਂ ਕੰਮ ਕੀਤਾ। ਮੈਂ ਕਿਹਾ ਯਾਰ ਮੁੰਡਾ ਨਾ ਕਹੇ ਵੀ ਮੇਰੀਆਂ ਭੈਣਾਂ ਨੇ ਕੀਤਾ, ਮੇਰਾ ਨਹੀਂ ਪਿਓ ਨੇ ਕੀਤਾ।
ਹੂੰ। ਬਿਲਕੁਲ।
ਅਤੇ ਮੈਂ ਕਰ ਦਿੱਤਾ। ਮੈਂ ਕਿਹਾ ਚੱਲ ਮੇਰਾ ਹੋਰ ਵੀ ਲੱਗ ਜੂਗਾ, ਕੋਈ ਗੱਲ ਨਹੀਂ।
ਹੂੰ।
ਅਤੇ ਇਹਨਾਂ ਨੇ ਜਵਾਬ ਦੇ ਤਾ ਸਾਨੂੰ ਸਵੇਰੇ, ਕਹਿੰਦੇ ਜੀ ਇਹ ਸਾਡੇ ਵੱਲੋਂ ਜਵਾਬ ਜੇ।
ਇਹਦੇ
ਵਜ੍ਹਾ ਦੱਸੀ, ਕੀ ਵਜ੍ਹਾ, ਕਾਹਦੀ ਗੱਲੋਂ ਜਵਾਬ ਦਿੱਤਾ ਕੋਈ?
ਇਹੋ ਹੀ ਟੋਕਰੇ ਦਾ ਕਹਿਣ ਦੇ ਵੀ ਟੋਕਰਾ ਸਾਡਾ ਜਿਹੜਾ ਵਾ ਸਾਡੇ ਘਰ ਹੀ ਆ ਗਿਆ ਤੁਹਾਡਾ ਟੋਕਰਾ,
ਕੀ?
ਕੀ ਛੋਟਾ ਸੀ ਜਾਂ ਵੱਡਾ ਸੀ, ਕੀ ਦੱਸਿਆ ਉਹਨਾਂ ਨੇ?
ਤੁਸੀਂ ਬਾਜ਼ਾਰੋਂ ਨਹੀਂ ਟੋਕਰਾ ਲੈ ਕੇ ਆਏ। ਨਹੀਂ ਨਹੀਂ, ਉਹਨੇ ਟੋਕਰਾ ਨਾ ਲਿਆਉਂਦੇ, ਤੁਸੀਂ ਡੱਬਾ ਲੈ ਆਉਂਦੇ। ਅਤੇ ਮੈਂ ਕਿਹਾ ਡੱਬਾ ਕਿਉਂ ਲੈ ਆਉਂਦੇ, ਡੱਬੇ ਦੇ ਨਾਲ ਮਗਰ ਟੋਕਰਾ ਵੀ ਹੁੰਦਾ।
ਹੂੰ।
ਅਤੇ ਮੈਂ ਕਿਹੜੀ ਗਲਤੀ ਕਰ ਬੈਠਾ, ਮੈਂ ਡੱਬਾ ਟੋਕਰਾ ਲੈ ਕੇ ਆਇਆ। ਮੈਂ ਕਿਹਾ ਇਹਦੇ 'ਚ ਕਿਹੜੀ ਕੋਈ ਵੱਡੀ ਗੱਲ ਆ।
ਮੈਨੂੰ ਇਹ ਦੱਸੋ ਵੀ ਜਿਹੜਾ ਬੇਟਾ ਵਿਆਹੁਣ ਚੱਲੇ ਜੀ, ਇਹ ਕਿੰਨੇ ਬੱਚੇ ਤੁਹਾਡੇ? ਬੇਟਾ ਕਿੰਨੇ ਆ? ਪਹਿਲਾ ਬੇਟਾ ਹੈ?
ਇੱਕੋ ਹੀ ਲੜਕਾ ਹੈ।
ਪਹਿਲੇ ਬੇਟੇ ਦਾ ਵਿਆਹ ਸੀ?
ਹਾਂ, ਪਹਿਲਾਂ ਹੀ, ਦੋ ਲੜਕੀਆਂ।
ਹੂੰ। ਹੁਣ ਕਿੰਨਾ ਕੁ ਮਨ ਦੁੱਖ ਲੱਗਦਾ ਵੀ ਭੈਣ ਭਰਾ ਰਿਸ਼ਤੇਦਾਰ ਕਿੰਨੇ ਕੁ ਆਏ ਆ?
ਦੁੱਖ ਤਾਂ ਬੜਾ ਲੱਗਦਾ ਵਾ ਮੈਨੂੰ, ਮੈਂ ਤਾਂ ਰਾਤ ਦੀ ਰੋਟੀ ਨਹੀਂ ਖਾਧੀ ਹੈਗੀ, ਮੇਰੇ ਅੰਦਰ ਹੀ ਨਹੀਂ ਜਾਣ ਦੀ ਰੋਟੀ।
ਹੂੰ। ਕਿੰਨਾ ਕੁ ਚਾਅ ਸੀ ਮੁੰਡੇ ਦਾ ਵਿਆਹ ਦਾ?
ਚਾਅ ਤਾਂ ਬੜਾ ਸੀਗਾ, ਚਾਅ ਕਰਕੇ ਤਾਂ ਮੈਂ ਸਭ ਕੁਛ ਕੀਤਾ ਇਹਦਾ।
ਹੂੰ। ਹੁਣ ਕੀ ਮੰਗ ਕਰਦੇ ਉਹਨਾਂ ਖਿਲਾਫ?
ਹੁਣ ਇਹੋ ਮੰਗ ਇਨਸਾਫ ਮਿਲ ਜੇ ਸਾਨੂੰ।
ਕਾਰਵਾਈ ਚਾਹੁੰਦੇ ਇਹਨਾਂ ਖਿਲਾਫ?
ਹਾਂਜੀ।
ਇਹਨਾਂ ਖਿਲਾਫ ਕਾਰਵਾਈ ਚਾਹੁੰਦੇ ਕੋਈ ਕੁੜੀ?
ਨਹੀਂ,
ਤੁਸੀਂ ਕਾਰਵਾਈ ਚਾਹੁੰਦੇ ਉਹਨਾਂ ਦੇ ਵਿੱਚ?
ਆਹ ਕਾਰਵਾਈ ਚਾਹੁੰਦੇ ਆਪਾਂ।
ਕੀ ਚਾਹੁੰਦੇ ਜੀ ਤੁਸੀਂ?
ਇਹੋ ਵੀ ਸਾਡੇ ਨਾਲ ਧੋਖਾ ਕੀਤਾ, ਕੱਲ੍ਹ ਨੂੰ ਦੂਜਿਆਂ ਨਾਲ ਧੋਖਾ ਹੋਵੇ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹਾਂਜੀ ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰ ਗੁਰਦੀਪ ਸਿੰਘ ਫੌਜੀ ਹੈ।
ਤੇ ਕਿਹੜੇ ਪਿੰਡ ਦੇ ਜੀ?
ਮੈਂ ਇਸੇ ਪਿੰਡ ਦਾ, ਇਹਨਾਂ ਦਾ ਗੁਆਂਢੀ ਪੜੋਸੀ ਜੇ।
ਕੀ ਹੋਇਆ ਕੀ ਅੱਜ ਵਿਆਹ ਵਾਲਾ ਮੌਕੇ ਦਿਨ ਸੀ ਅੱਜ?
ਅੱਜ ਇਹਨਾਂ ਦਾ ਬੜਾ ਵਧੀਆ ਮਾਹੌਲ ਚੱਲਣ ਡਿਆ, ਇਹਨਾਂ ਦੇ ਘਰ ਖੁਸ਼ੀਆਂ ਚੱਲਣ ਡੀਆਂ, ਇਹਨਾਂ ਦੀਆਂ ਧੀਆਂ ਭੈਣਾਂ ਆਈਆਂ, ਸਭ ਕੁਝ ਆਇਆ ਜੇ।
ਹੂੰ
ਸਿਰਫ ਇੱਕ ਨਿੱਕੀ ਜਿਹੀ ਗੱਲ ਤੋਂ ਇਹਨਾਂ ਦੇ ਜਿਹੜੀ ਆਈ ਸੀ ਟੋਕਰੀ, ਉਹਦੇ ਤੋਂ ਰੌਲਾ ਪੈ ਗਿਆ।
ਹੂੰ
ਜਿਹੜੀ ਇਹਨਾਂ ਨੇ ਟੋਕਰੀ ਲਿਆਂਦੀ ਸੀ, ਇਹਨਾਂ ਨੇ ਮੇਰੇ ਸਾਹਮਣੇ ਇਹਨਾਂ ਨੇ ਆਪਣੀ ਟੋਕਰੀ ਲੈ ਕੇ ਆਏ ਬਾਅਦ 'ਚੋਂ ਜਾਂਦੀ ਵਾਰਾਂ ਉਹਨਾਂ ਨੇ ਆਪਣਾ ਗਲਿਆ ਫਰੂਟ ਲਿਆਂਦਾ ਸੀ।
ਹੂੰ ਹੂੰ
ਅਸੀਂ ਆਪ ਖੁਦ ਵੇਖਿਆ ਚੂਹਿਆਂ ਨੇ ਟੁੱਕਿਆ ਹੋਇਆ ਸੀ।
ਹੂੰ
ਅਤੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਸਾਡੀ ਟੋਕਰੀ ਵਾਪਸ ਲੈ ਆਏ ਆ, ਬਸ ਉਹ ਤੋਂ ਕਾਰਵਾਈ ਹੋਈ ਜੇ।
ਹੂੰ
ਅਤੇ ਨਾਲੇ ਉਹ ਵੇਖੋ ਟੋਕਰੀ 'ਚ ਤੁਸੀਂ ਵੇਖੋ ਕਿ ਬਾਲਟਾ ਕੌਣ ਲੈ ਕੇ ਆਉਂਦਾ ਜੀ।
ਹੂੰ
ਇਹ ਸ਼ਗਨ ਦਾ ਕੰਮ ਹੈਗਾ ਜੇ। ਅਤੇ ਨਾਲ ਆਹ ਵੀਰ ਮੇਰਾ ਖਲੋਤਾ ਜੇ, ਇਹਨੂੰ ਪੁੱਛ ਕੇ ਵੇਖ ਲਓ ਕਿ ਆਹ ਟੋਕਰੀ, ਇਹ ਸਿਰਫ ਟੋਕਰੀ ਤੋਂ ਕੰਮ ਵਿਗੜਿਆ ਜੇ।
ਹੂੰ। ਮੈਨੂੰ ਇਸ ਕਿ ਹੁਣ ਭੈਣ ਭਰਾ ਰਿਸ਼ਤੇਦਾਰ ਆਏ ਨੇ, ਸਾਰੇ ਤਿਆਰ ਸੀ ਹੋਏ ਸੀ, ਕੀ ਸਾਰਿਆਂ ਪਰਿਵਾਰ ਤੇ ਬੀਤੀ ਹੈ?
ਵੇਖੋ ਵੀਰ ਜੀ, ਇਹਨਾਂ ਦੀਆਂ ਭੈਣਾਂ ਆਈਆਂ ਸੀ, ਸਾਰਾ ਇਹਨਾਂ ਦੇ ਰਿਸ਼ਤੇਦਾਰ ਆਏ ਸੀ ਅਤੇ ਉਹ 30-30 ਹਜ਼ਾਰ, 35-35 ਹਜ਼ਾਰ ਰੁਪਈਆ ਸਾਰਾ ਖਰਚ ਕੇ ਗਏ ਆ।
ਹੂੰ ਹੂੰ।
ਉਹ ਵਿਚਾਰੀਆਂ ਹੁਣ ਸਾਰੇ ਜਣੇ ਰੁੱਸ ਕੇ ਜਾਣ ਡੇ ਆ। ਖੁਸ਼ੀ ਦਾ ਮਾਹੌਲ ਹੀ ਅਤੇ ਵਿਚਾਰੇ ਰੁੱਸ ਕੇ ਜਾਣ ਡੇ ਆ।
ਇਹ ਜਿਹੜਾ ਬੱਚਾ ਵਿਆਹੁਣਾ ਸੀ, ਇਹਨਾਂ ਦਾ ਬੇਟਾ ਪਹਿਲਾਂ ਵਿਆਹੁਣਾ ਸੀ?
ਹਾਂਜੀ ਹਾਂਜੀ, ਪਹਿਲਾਂ ਇਹਨਾਂ ਦਾ ਇਕੱਲਾ ਇਕੱਲਾ ਲੜਕਾ ਜੇ, ਦੋ ਕੁੜੀਆਂ ਦੋਵੇਂ ਵਿਆਹੀਆਂ ਜੇ।
ਹੂੰ।
ਅਤੇ ਇਹ ਇਹਨਾਂ ਦਾ ਇੱਕੋ ਹੀ ਲੜਕਾ ਸੀ, ਇਹ ਧੂਮ ਧਾਮ ਨਾਲ ਵਿਆਹੁਣਾ ਚਾਹੁੰਦੇ ਸੀ ਅਤੇ ਉਹਦੇ ਵਿੱਚ ਇਹਨਾਂ ਨੇ ਫਿੱਕ ਪਾਤੀ।
ਕੀ ਹੁਣ ਮੰਗ ਚਾਹੁੰਦੇ ਹੋ ਕਾਰਵਾਈ ਦੀ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ, ਇਹਨਾਂ ਨੂੰ ਮਿਲਦਾ ਹੱਕ ਜਾਣਾ ਚਾਹੀਦਾ ਜੀ।
ਹੂੰ
ਇਹਨਾਂ ਲੱਖ 1.5 ਲੱਖ ਰੁਪਈਆ ਮਿਲਣਾ ਚਾਹੀਦਾ ਵਾ, ਕੱਲ੍ਹ ਨੂੰ ਕਿਸੇ ਦੇ ਹੋਰ ਨਾਲ ਧੱਕਾ ਨਾ ਹੋਵੇ, ਬਸ ਇਹ ਚਾਹੀਦਾ ਜੀ।
ਹੂੰ। ਠੀਕ ਹੈ।
ਉਧਰ ਕੁੜੀ ਦੇ ਮਨਾ ਕਰਨ ਤੇ ਮੁੰਡੇ ਵਾਲੇ ਥਾਣੇ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਹੁਣ ਪੁਲਿਸ ਇਸ ਮਾਮਲੇ ਨੂੰ ਦੇਖ ਰਹੀ ਹੈ।
ਹਾਂਜੀ ਸਰ, ਕੀ ਮਾਮਲਾ ਜਿਹੜੀ ਕੰਪਲੇਂਟ ਆਈ ਕੋਈ ਵਿਆਹ ਤੇ?
ਮੇਰੇ ਕੋਲ ਕੰਪਲੇਂਟ ਆਈ ਆ, ਜਨਮਸਥਾਨ ਗੁਰਦੁਆਰੇ ਲਾਗੋਂ ਲੜਕਾ ਆਇਆ ਇੱਕ ਵੀ ਮੇਰਾ ਜੋੜਾ ਫਾਟਕ ਲਾ ਕੇ ਮੰਗਣੀ ਹੋਈ ਸੀ, ਕੱਲ੍ਹ ਸ਼ਗਨ ਸੀ, ਅੱਜ ਬਰਾਤ ਜਾਣੀ ਸੀ ਸੁਬਾਹ, ਬਰਾਤ ਗਈ ਨਹੀਂ। ਇਹਨਾਂ ਨੂੰ ਕਿਤੇ ਰਾਤ ਕੱਲ੍ਹ ਹੀ ਸੁਨਾਹ ਆ ਗਿਆ। ਇਹਨਾਂ ਨੂੰ ਅੱਜ ਸੁਨਾਹ ਆਇਆ ਵੀ ਉੱਥੇ ਥਾਣੇ ਆਓ ਤੇ ਇਹ ਫੇਰ ਮੇਰੇ ਕੋਲ ਕੰਪਲੇਂਟ ਦੇਣ ਆਇਆ। ਸਵੇਰੇ ਇਹਨਾਂ ਦਾ ਵੇਖਾਂਗੇ, ਉਹਨਾਂ ਨੂੰ ਪੁੱਛ ਲਾਂਗੇ ਵੀ ਕੰਪਲੇਂਟ ਥਾਣੇ ਦਿੱਤੀ ਹੈ ਤੇ ਇਹਨਾਂ ਨੂੰ ਉੱਧਰ ਭੇਜ ਦਾਂਗੇ। ਜੇ ਇੱਥੇ ਕੋਈ ਗੱਲ ਸੁਣਨ ਵਾਲੀ ਹੋਈ ਤੇ ਇੱਥੇ ਸੁਣ ਕੇ ਤੇ ਜੋ ਹਾਲਾਤ ਹੋਣਗੇ ਉਹਦੇ ਮੁਤਾਬਕ ਵੇਖ ਲਾਂਗੇ ਜੋ ਕਾਰਵਾਈ ਬਣਦੀ।
ਕੀ ਕੀ ਤਿਆਰੀਆਂ ਕੀਤੀਆਂ ਗਈਆਂ ਲੜਕੇ ਵੱਲੋਂ ਵਿਆਹ ਦੀਆਂ?
ਉਹਨੇ ਦੱਸਿਆ ਨਹੀਂ, ਇਹਨਾਂ ਨੇ ਡੀਜੇ ਡੂਜੇ ਲਾਇਆ, ਇਹ ਗਰੀਬ ਬੰਦੇ ਆ, ਗਰੀਬ ਗਰੀਬ ਪਰਿਵਾਰ ਆ।
ਹੂੰ
ਤਿਆਰੀਆਂ ਤਾਂ ਐਡੇ ਗਰੀਬ ਪਰਿਵਾਰ 'ਚ ਕੀ ਹੁੰਦੀਆਂ ਨੇ, ਪਰ ਇਹ ਆ ਵੀ ਮੌਕੇ 'ਤੇ ਨਾ ਕਰ ਦੇਣੀ ਜਿਹੜੀ ਆ ਇੱਕ ਮਾੜੀ ਗੱਲ ਆ।
ਹੂੰ ਹੂੰ। ਤੇ ਕਾਰਵਾਈ ਕੀਤੀ ਜਾਊਗੀ ਅਗਰ ਜੇ ਕੁੜੀ ਦੇ ਦੋਸ਼ੀ ਪਾਏ ਗਏ?
ਦੇਖਾਂਗੇ ਜੀ ਕੀ ਹਾਲਾਤ ਆ ਇਹਨਾਂ ਦੇ ਦੋਨਾਂ ਪਰਿਵਾਰਾਂ ਦੇ, ਕਿਉਂ ਜਵਾਬ ਮਿਲਿਆ ਤੇ ਜੋ ਬਣਦੀ ਉਹ ਕਾਰਵਾਈ ਕੀਤੀ ਜਾਊ।
ਹੂੰ।
ਦੱਸ ਦਈਏ ਕਿ ਅੰਮ੍ਰਿਤਸਰ ਦੇ ਧਨਪੁਰ ਕਾਲੇ ਦਾ ਇਹ ਮਾਮਲਾ ਹੈ, ਜਿੱਥੇ 10 ਤਰੀਕ ਨੂੰ ਵਿਆਹ ਦੀਆਂ ਸ਼ਹਿਨਾਈਆਂ ਵੱਜਣੀਆਂ ਸਨ, ਪਰ ਮਾਮਲਾ ਚੂਹੇ ਦਾ ਬਣਾ ਕੇ ਵਿਆਹ ਤੋੜ ਦਿੱਤਾ ਤੇ ਖੁਸ਼ੀਆਂ ਮਾਤਮ ਵਿੱਚ ਬਦਲ ਗਈਆਂ। ਸੋ ਵੇਖਣਾ ਹੋਏਗਾ ਕਿ ਪੁਲਿਸ ਇਸ ਮਾਮਲੇ ਦੀ ਕੀ ਜਾਂਚ ਕਰਦੀ ਹੈ। ਅੰਮ੍ਰਿਤਸਰ ਤੋਂ ਮਨਜਿੰਦਰ ਸਿੰਘ ਦੀ ਰਿਪੋਰਟ, Live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।